ਇਸ ਗੱਡੀ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ ਵੀ ਸਰਦਾਰਾਂ ਦਾ Fortuner ਢਾਬਾ ਜਿਹੜਾ ਆ ਲਿਖਿਆ ਹੋਇਆ ਹੈ। ਇੱਕ ਨੌਜਵਾਨ ਦੀ ਸੋਚ ਨੇ ਬੜਾ ਹੀ ਅਜਿਹਾ ਸੋਹਣਾ ਕੰਮ ਸ਼ੁਰੂ ਕੀਤਾ ਹੈ। ਇੱਕ ਵਾਰ ਦੇਖ ਕੇ ਲੱਗਿਆ ਨਾ ਵੀ Fortuner 'ਚ ਢਾਬਾ ਸੈੱਟ ਕੀਤਾ ਹੋਇਆ।
ਹਾਂਜੀ, ਲੱਗਦਾ ਤਾਂ ਹੈਗਾ ਜੀ।
ਹਾਂ।
ਚਲੋ, ਅੱਜ ਪਿਛਲੀ ਵਾਰੀ ਵੀ ਆਏ ਸੀਗੇ, ਪਰ ਉਸ ਵੇਲੇ ਰੁਕ ਰੁਕ ਨਹੀਂ ਹੋਇਆ ਜੀ।
ਹੂੰ
ਅੱਜ ਕੀ ਰੁਕ ਕੇ ਜਾਣਾ ਪਹਿਲਾਂ ਜੀ, ਖਾ ਟੇਸਟ ਕਰਕੇ ਜਾਣਾ।
ਅੱਛਾ। ਜਿਸ ਦੇ ਵਿੱਚ ਸਰਦਾਰਾਂ ਦਾ Fortuner ਢਾਬਾ ਹੈ। ਮਿਸ਼ਨ ਇਹਨਾਂ ਦਾ ਕੀ ਹੈ? ਪੰਜਾਬ ਨੂੰ ਅੱਗੇ ਲੈ ਕੇ ਜਾਣਾ।
ਇਸ ਵੇਲੇ ਸੋਲਾਂ ਸਤਾਰਾਂ ਸਾਲਾਂ ਤੋਂ ਕੀਰਤਨ ਕਰਦੇ ਆ ਜੀ।
ਅੱਛਾ।
ਗੁਰਸਿੱਖੀ ਲਾਈਨ ਦੇ ਵਿੱਚ ਆ, ਤਾਂ ਕਰਕੇ ਉੱਦਾਂ ਦੀ ਨੇਚਰ ਵੀ ਉੱਦਾਂ ਦਾ ਹੈ, ਉੱਦਾਂ ਦਾ ਸੁਭਾਅ ਬਣ ਗਿਆ, ਤਾਂ ਕਰਕੇ ਆਪਾਂ ਸ਼ੁਰੂ ਕੀਤਾ ਜੀ।
ਹੂੰ ਹੂੰ ਹਾਂ
ਰੁਕਦੀਆਂ ਨੇ ਤੇ ਉਦੋਂ ਦੇਖ ਕੇ ਕਈ ਤਾਂ ਮਤਲਬ ਸਪੈਸ਼ਲ ਵੀ ਆਉਂਦੇ, ਕਿਉਂਕਿ ਹੁਣ ਟਾਈਮ ਕਾਫੀ ਹੋ ਗਿਆ, ਦੋ ਸਾਲ ਹੋ ਗਏ ਆ, ਸਪੈਸ਼ਲ ਵੀ ਕਈ ਸਾਡੇ ਕੋਲ ਆਉਂਦੇ ਆ ਜੀ।
ਹਾਂ। ਫੈਮਿਲੀ ਦੇ ਨਾਲ ਵਿੱਚ ਵੀਰਾ ਸਰਵ ਕਰ ਰਿਹਾ, ਇਕੱਲਾ ਹੀ ਵੀਰਾ ਹੈ, ਕਿਰਤ ਕਰਦਾ, ਕਮਾਈ ਕਰਦਾ। ਇੱਕ ਹੋਰ ਗੱਡੀ ਰੁਕੀ ਹੈ ਇੱਧਰ।
ਹਾਂਜੀ ਬਿਲਕੁਲ, ਕਈ ਕਹਿੰਦੇ ਯਾਰ ਤੂੰ ਵੇਚ ਵੱਟ ਕੇ ਬਾਹਰ ਚਲੇ ਜਾ, ਕਹਿੰਦੇ ਮਤਲਬ ਗੱਡੀ ਅੱਜ ਕੱਲ੍ਹ ਤੇ ਕੀਮਤ ਆ ਗੱਡੀ ਦੀ, ਨਾਮ ਹੈ।
ਹਾਂ
ਉਹ ਲੋਕਾਂ ਤੱਕ ਪਹੁੰਚ ਗਿਆ ਤੇ ਲੋਕ ਆਪਣਾ ਕੰਮ ਕਰਨ ਲੱਗੇ ਨੇ ਤੇ ਪੰਜਾਬੀ ਜਿਹੜੇ ਨੇ ਕੰਮ ਕਰਨ 'ਚ ਸ਼ਰਮ ਨਹੀਂ ਮਹਿਸੂਸ ਕਰ ਰਹੇ ਜਿਹੜੇ ਪਹਿਲਾਂ ਕਰਦੇ ਸੀ।
ਹਾਂ। ਸਤਿ ਸ਼੍ਰੀ ਅਕਾਲ ਜੀ, Bolly Holly Baba ਦੇਖ ਰਹੇ ਹੋ ਤੁਸੀਂ, ਮੈਂ ਹੇਮਨਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਜੇਕਰ ਮੈਂ ਪਹਿਲਾਂ ਲੋਕੇਸ਼ਨ ਦੀ ਗੱਲ ਕਰਾਂ ਤਾਂ ਮੈਂ ਖੜੀ ਹਾਂ ਦਿੱਲੀ ਵਾਲੇ ਹਾਈਵੇ ਤੇ, ਜਿਹੜਾ ਕਿ ਅੰਮ੍ਰਿਤਸਰ ਤੋਂ ਦਿੱਲੀ ਜਾਂਦਾ ਆ। ਸਰਹੰਦ ਦੇ ਵਿੱਚ ਜਿਹੜਾ ਪੁਲ ਉੱਤਰ ਕੇ ਖੜੀ ਹਾਂ। ਤੁਸੀਂ ਦੇਖ ਰਹੇ ਹੋਵੋਗੇ ਵੀ ਮੇਰੇ ਕੋਲ ਇੱਕ ਗੱਡੀ ਖੜੀ ਹੈ। ਅੱਜ ਕੱਲ੍ਹ ਬੜੀ ਯੰਗਸਟਰਸ ਦੀ ਇਹ ਤਮੰਨਾ ਹੈ, ਇੱਛਾ ਹੁੰਦੀ ਹੈ ਵੀ ਜੇ ਸਾਡੇ ਕੋਲ ਹੋਵੇ ਤਾਂ Fortuner ਹੋਵੇ ਜਾਂ ਥਾਰ ਹੋਵੇ। ਪਰ ਜੇ ਗੱਲ ਕਰਾਂ ਇਸ ਗੱਡੀ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ ਵੀ ਸਰਦਾਰਾਂ ਦਾ Fortuner ਢਾਬਾ ਜਿਹੜਾ ਆ ਲਿਖਿਆ ਹੋਇਆ ਹੈ। ਇੱਕ ਨੌਜਵਾਨ ਦੀ ਸੋਚ ਨੇ ਬੜਾ ਹੀ ਅਜਿਹਾ ਸੋਹਣਾ ਕੰਮ ਸ਼ੁਰੂ ਕੀਤਾ ਹੈ ਜਿਸ ਦੇ ਵਿੱਚ ਸਰਦਾਰਾਂ ਦਾ Fortuner ਢਾਬਾ ਹੈ। ਮਿਸ਼ਨ ਇਹਨਾਂ ਦਾ ਕੀ ਹੈ? ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਕਿਉਂਕਿ ਦੇਖਿਆ ਜਾਵੇ ਅੱਜ ਕੱਲ੍ਹ ਦੇ ਯੰਗਸਟਰਸ ਆਫ ਰੋਡਿੰਗ ਕਰਦੇ ਨੇ ਜਾਂ ਘੁੰਮਣ ਜਾਂਦੇ ਨੇ ਪਹਾੜਾਂ ਵੱਲ, ਤਾਂ ਕੀ ਕਰਨ ਜਾਂਦੇ ਨੇ? ਸਿਰਫ Fortuner ਜਾਂ ਥਾਰ। ਇਹ ਹੁੰਦਾ ਵੀ ਵੱਡੀ ਗੱਡੀ ਹੋਈ ਹੈ ਤੇ ਅਸੀਂ ਫੈਮਿਲੀ ਦੇ ਨਾਲ ਘੁੰਮਣ ਜਾਈਏ। ਸਾਡੇ ਨਾਲ ਵੀਰ ਮਨਪ੍ਰੀਤ ਸਿੰਘ ਜੀ ਹੋਣਗੇ, ਕੰਮ ਕਰ ਰਹੇ ਨੇ ਨਾਲ ਨਾਲ। ਦੇਸੀ ਢਾਬਾ ਉਹਨਾਂ ਨੇ ਬਿਲਕੁਲ ਹਾਈਵੇ ਦੇ ਉੱਤੇ ਚਲਾਇਆ ਬਿਨਾਂ ਕਿਸੇ ਸੰਗ ਸ਼ਰਮ ਤੋਂ। Fortuner ਗੱਡੀ ਹੈ। ਵੀਰ ਜੀ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ, ਠੀਕ ਠਾਕ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਜੀ।
ਕਿਵੇਂ ਚੱਲਦਾ ਕੰਮ ਕਾਰ? ਅੱਛਾ, ਮੈਂ ਗੱਲ ਕੀਤੀ ਸੀ, ਮੈਂ ਕਿਹਾ ਵੀ ਕਾਫੀ ਯੰਗਸਟਰਸ ਦੀ ਤਮੰਨਾ ਹੈ ਵੀ ਜੇ ਲੈਣੀ ਹੈ ਤਾਂ Fortuner ਲੈਣੀ ਹੈ, ਤੇ ਤੁਸੀਂ ਤਾਂ Fortuner ਦੇ ਵਿੱਚ ਢਾਬਾ ਹੀ ਸ਼ੁਰੂ ਕਰਤਾ।
ਇਹ ਕਿਰਪਾ ਮਹਾਰਾਜ ਦੀ ਜੀ, ਅਕਾਲ ਪੁਰਖ ਦੀ ਕਿਰਪਾ ਜੀ।
ਹਾਂ, ਅੱਛਾ, ਕਿਵੇਂ ਆਇਆ?
ਉਹਨਾਂ ਦੀ ਕਿਰਪਾ ਨਾਲ ਉਹਨਾਂ ਨੇ ਲੜ ਲੱਗੇ ਹੋਏ ਆ, ਇਸ ਵੇਲੇ ਸੋਲਾਂ ਸਤਾਰਾਂ ਸਾਲਾਂ ਤੋਂ ਕੀਰਤਨ ਕਰਦੇ ਆ ਜੀ।
ਅੱਛਾ।
ਗੁਰਸਿੱਖੀ ਲਾਈਨ ਦੇ ਵਿੱਚ ਆ, ਤਾਂ ਕਰਕੇ ਉਦਾਂ ਦੀ ਨੇਚਰ ਵੀ ਉਦਾਂ ਦਾ ਹੈ, ਉਦਾਂ ਦਾ ਸੁਭਾਅ ਬਣ ਗਿਆ, ਤਾਂ ਕਰਕੇ ਆਪਾਂ ਸ਼ੁਰੂ ਕੀਤਾ ਜੀ।
ਹੂੰ ਹੂੰ ਹਾਂ। ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ Fortuner 'ਚ ਢਾਬਾ ਰਨ ਕਰਦੇ ਹੋਏ?
ਇਹ ਮੈਮ ਤਕਰੀਬਨ ਦੋ ਸਾਲ ਹੋ ਗਿਆ ਜੀ ਮੈਨੂੰ ਇੱਥੇ ਇਸੇ ਥਾਂ ਦੇ ਉੱਪਰ।
ਅੱਛਾ, ਦਿਮਾਗ 'ਚ ਅਜਿਹਾ ਕੀ ਆਇਆ? ਤੁਸੀਂ ਕਿਤੇ ਸ਼ਾਪ ਵੀ ਲੈ ਸਕਦੇ ਸੀ ਜਾਂ ਕੁਝ ਵੀ ਕਰ ਸਕਦੇ ਸੀ, ਦਿਮਾਗ 'ਚ ਕੀ ਆਇਆ ਵੀ Fortuner 'ਚ ਹੀ ਢਾਬਾ ਬਣਾਉਣਾ?
ਕੁਝ ਅਲੱਗ ਕਰਨਾ ਚਾਹਿਆ ਮੈਮ, ਕੁਝ ਅਲੱਗ ਕਰਦੀ ਹੈ, ਮਤਲਬ ਲੋਕਾਂ ਨੂੰ ਜਿਵੇਂ ਐਕਸਾਈਟਡਮੈਂਟ ਹੋ ਜਾਏ ਦੇਖ ਕੇ, ਮਤਲਬ ਵੱਖਰਾਪਣ ਮਹਿਸੂਸ ਕਰਨ, ਇਸ ਕਰਕੇ ਸ਼ੁਰੂ ਕੀਤਾ ਜੀ।
ਹਾਂ ਹਾਂ। ਅੱਛਾ, ਤੁਸੀਂ ਲਾਇਆ ਵੀ ਹਾਈਵੇ ਤੇ ਹੋਇਆ ਢਾਬਾ, ਤਾਂ ਗੱਡੀਆਂ ਬ੍ਰੇਕਾਂ ਮਾਰ ਮਾਰ ਰੁਕਦੀਆਂ ਨੇ, ਹਨਾ?
ਬਿਲ ਬਿਲਕੁਲ ਮੈਮ, ਬਿਲਕੁਲ ਰੁਕਦੀਆਂ ਨੇ ਜਦੋਂ ਦੇਖ ਕੇ। ਕਈ ਤਾਂ ਮਤਲਬ ਸਪੈਸ਼ਲ ਵੀ ਆਉਂਦੇ, ਕਿਉਂਕਿ ਹੁਣ ਟਾਈਮ ਕਾਫੀ ਹੋ ਗਿਆ, ਦੋ ਸਾਲ ਹੋ ਗਏ ਆ, ਸਪੈਸ਼ਲ ਵੀ ਕਈ ਸਾਡੇ ਕੋਲ ਆਉਂਦੇ ਆ ਜੀ।
ਹਾਂ। ਅ, ਪਿੱਛੇ ਵੀਰ ਖੜੇ ਨੇ, ਤੁਸੀਂ ਕੋਈ ਨਹੀਂ ਪੇਮੈਂਟ ਕਲੈਕਟ ਕਰੋ। ਵੀਰੇ ਨੇ ਬਹੁਤ ਸੋਹਣਾ ਕੰਮ ਸ਼ੁਰੂ ਕੀਤਾ ਹੈ, ਹਾਈਵੇ ਦੇ ਉੱਤੇ Fortuner ਦੇ ਵਿੱਚ ਢਾਬਾ ਚਲਾਇਆ ਹੈ, ਜਿਸ ਦੇ ਵਿੱਚ ਘਰ ਦਾ ਫਰੈਸ਼ ਫੂਡ ਹੈ। ਆਪਾਂ ਪੁੱਛਾਂਗੇ ਵੀਰ ਜੀ ਨੂੰ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਇੱਥੇ ਮਿਲਦੀਆਂ ਨੇ, ਘਰ ਵਰਗਾ ਸਵਾਦ ਹੈ। ਤੁਸੀਂ ਦੇਖ ਰਹੇ ਹੋਵੋਗੇ ਗੱਡੀਆਂ ਖੜੀਆਂ ਨੇ, ਵਿੱਚ ਫੈਮਲੀਜ਼ ਬੈਠੀਆਂ ਨੇ, ਆਪਣਾ ਫੂਡ ਇੰਜੋਏ ਕਰ ਰਹੀਆਂ ਨੇ। ਇੱਧਰ ਟਰੱਕ ਵਾਲੇ ਵੀਰ ਨੇ ਪਿੱਛੇ, ਅ, ਉਹ ਵੀ ਆਪਣਾ ਇੰਜੋਏ ਕਰ ਰਹੇ ਨੇ। ਇੱਕ ਵੀਰ ਜੀ ਫੂਡ ਵੀ ਛਕ ਰਹੇ ਨੇ। ਕਿਵੇਂ ਲੱਗਿਆ ਵੀਰ ਜੀ ਫੂਡ, ਕਿਵੇਂ ਆ ਸਵਾਦ?
ਬਹੁਤ ਵਧੀਆ ਜੀ, ਟੇਸਟ ਬਹੁਤ ਵਧੀਆ ਹੈ ਜੀ।
ਹਾਂ, ਸਵਾਦ ਹੈ?
ਹਾਂਜੀ ਹਾਂਜੀ।
ਅ, ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਜੀ।
ਅੱਛਾ, ਇੱਕ ਵਾਰ ਦੇਖ ਕੇ ਲੱਗਿਆ ਨਾ ਵੀ Fortuner 'ਚ ਢਾਬਾ ਸੈੱਟ ਕੀਤਾ ਹੋਇਆ?
ਹਾਂਜੀ। ਹਾਂਜੀ, ਲੱਗਦਾ ਤਾਂ ਹੈਗਾ ਜੀ।
ਹਾਂ।
ਪਰ ਚਲੋ, ਅੱਜ ਪਿਛਲੀ ਵਾਰੀ ਵੀ ਆਏ ਸੀਗੇ, ਪਰ ਉਸ ਵੇਲੇ ਰੁਕ ਰੁਕ ਨਹੀਂ ਹੋਇਆ ਜੀ।
ਹੂੰ।
ਅੱਜ ਕੀ ਰੁੱਕ ਕੇ ਜਾਣਾ ਪਹਿਲਾਂ ਜੀ, ਖਾ ਕੇ ਟੇਸਟ ਕਰਕੇ ਜਾਣਾ।
ਅੱਛਾ, ਅ, ਕਿਵੇਂ ਲੱਗਿਆ ਵੀ Fortuner ਦੇ ਵਿੱਚ ਢਾਬਾ? ਕਿਉਂਕਿ Fortuner ਤਾਂ ਅੱਜ ਕੱਲ੍ਹ ਮੈਂ ਕਹਿੰਦੀ ਹਾਂ ਗੱਡੀਆਂ ਆਉਣ ਜਾਣ ਘੁੰਮਣ ਫਿਰਨ ਨੂੰ ਯੂਜ਼ ਹੁੰਦੀਆਂ ਨੇ।
ਹਾਂਜੀ ਹਾਂਜੀ, ਪਰ ਚਲੋ ਵੀਰ ਜੀ ਨੇ ਜਿੱਦਾਂ ਵੀ ਹੈਗਾ ਵਧੀਆ ਆ, ਆਪਣਾ ਕੰਮ ਕਾਰ ਕੀਤਾ ਹੈ ਜੀ, ਵਿਹਲੇ ਤਾਂ ਹੈ ਨਹੀਂ ਜੀ।
ਹਾਂ
ਕਿ ਜਿੱਦਾਂ ਹੁਣ ਅੱਜ ਕੱਲ੍ਹ ਦੇਖ ਲਓ ਤੁਸੀਂ ਕਿ ਨੌਜਵਾਨ ਮੁੰਡੇ ਨਸ਼ਿਆਂ ਨੂੰ ਜ਼ਿਆਦਾ ਤੁਰੇ ਹੋ ਆ, ਲੋਕਾਂ ਦੀਆਂ ਚੈਨੀਆਂ ਲਾਹੁੰਦੇ।
ਹਾਂ, ਬਿਲਕੁਲ। ਤੁਸੀਂ ਕਿੱਥੋਂ?
ਮੈਂ ਫਗਵਾੜੇ ਤੋਂ ਜੀ।
ਅੱਛਾ, ਫੂਡ ਘਰ ਵਰਗਾ ਸਵਾਦ ਹੈ?
ਹਾਂਜੀ। ਘਰ ਵਰਗਾ ਸਵਾਦ ਆ ਜੀ, ਕੋਈ ਉਹ ਨਹੀਂ ਹੈਗਾ, ਕੋਈ ਜ਼ਿਆਦਾ ਮਸਾਲੇ ਨਹੀਂ, ਸਭ ਕੁਝ ਬਹੁਤ ਵਧੀਆ ਬੈਸਟ ਹੈ।
ਅੱਛਾ ਅੱਛਾ।
ਹਾਂਜੀ।
ਤਾਂ ਨਾਲ ਨਾਲ ਜਿਹੜਾ ਫੂਡ ਦਾ ਆਨੰਦ ਮਾਣ ਰਹੇ ਨੇ, ਫੈਮਲੀਜ਼ ਆਈਆਂ ਹੋਈਆਂ ਨੇ, ਫੈਮਲੀਜ਼ ਦੇ ਨਾਲ ਵਿੱਚ ਵੀਰਾ ਸਰਵ ਕਰ ਰਿਹਾ, ਇਕੱਲਾ ਹੀ ਵੀਰਾ ਹੈ, ਕਿਰਤ ਕਰਦਾ, ਕਮਾਈ ਕਰਦਾ। ਇੱਕ ਹੋਰ ਗੱਡੀ ਰੁਕੀ ਹੈ ਇੱਧਰ। ਅ, ਤਾਂ ਦੇਖਿਆ ਜਾਵੇ ਵੀ ਨੌਜਵਾਨਾਂ ਲਈ ਇੱਕ ਬਹੁਤ ਚੰਗੀ ਸੇਧ ਲੈ ਕੇ ਵੀਰਾ ਹੋਇਆ ਵੀ ਇੱਕ ਉਤਸੁਕ ਹੋਣ ਨੌਜਵਾਨ, ਤਾਂ ਕਿ Fortuner ਦੇ ਵਿੱਚ ਢਾਬਾ ਜਿਹੜਾ ਹੈ ਵੀਰ ਨੇ ਸੈੱਟ ਕੀਤਾ ਹੈ। ਵੀਰ ਨਾਲ ਨਾਲ ਸਰਵ ਵੀ ਕਰ ਰਿਹਾ, ਵੀਰ ਨਾਲ ਗੱਲ ਕਰਦੇ ਹਾਂ। ਅੱਛਾ ਵੀਰੇ, ਫਿਰ ਫੂਡ ਸਾਰਾ ਆਪ ਘਰੇ ਤਿਆਰ ਕਰਦੇ ਹੋ?
ਹਾਂਜੀ ਮੈਮ, ਅਸੀਂ ਆਪ ਖੁਦ ਤਿਆਰ ਕਰਦੇ ਹਾਂ, ਬਾਕੀ ਨਾਲ ਮਦਰ ਜਿੱਦਾਂ ਮੇਰੇ ਵਾਈਫ ਨੇ, ਉਹ ਵੀ ਹੈਲਪ ਕਰਾ ਦਿੰਦੇ ਨਾਲ ਜੀ।
ਅੱਛਾ ਅੱਛਾ, ਇੱਕ ਵਾਰ ਤਾਂ ਜਦ ਘਰੋਂ ਹੋਇਆ ਹੋਣਾ ਵੀ ਯਾਰ ਤੂੰ Fortuner 'ਚ ਢਾਬਾ ਲਾ ਰਿਹਾ, ਤੁਹਾਡਾ ਘਰਦਿਆਂ ਨੇ ਤਾਂ ਕਿਹਾ ਹੋਣਾ ਵੀ ਯਾਰ ਕਿਤੇ ਦੁਕਾਨ ਦਕੂਨ ਲੈ ਲੈ, ਕੁਛ ਐਵੇਂ ਕਰ ਲਾ।
ਹਾਂਜੀ। ਨਹੀਂ, ਘਰਦਿਆਂ ਨੇ ਤਾਂ ਕਿਸੇ ਨੇ ਨਹੀਂ ਕਿਹਾ, ਬਾਕੀ ਹੋਰ ਲੋਕਾਂ ਵੱਲੋਂ ਕਈ ਸਟੇਟਮੈਂਟਾਂ ਤਰ੍ਹਾਂ ਤਰ੍ਹਾਂ ਦੀਆਂ ਆਉਂਦੀਆਂ ਨੇ ਜੀ। ਆਪ ਆਪਣੀ ਨੇਚਰ ਦੇ ਮੁਤਾਬਕ, ਮੈਂ ਕਹਿੰਦਾ ਥਿੰਕ ਦੇ ਮੁਤਾਬਕ ਲੋਕ ਜ਼ਰੂਰ ਆਪਣੀ ਐਡਵਾਈਸ ਦਿੰਦੇ ਆ ਜੀ ਸਾਨੂੰ।
ਹਾਂ ਹਾਂ ਹਾਂ।
ਹਾਂਜੀ।
ਅੱਛਾ, ਨਹੀਂ ਕਿਸੇ ਨੇ ਇਹ ਤਾਂ ਕਿਹਾ ਹੋਣਾ ਵੀ ਯਾਰ ਤੂੰ ਵੇਚਦਾ ਚੌਲ ਰੋਟੀਆਂ ਢਾਬਾ, ਤੂੰ Fortuner ਚਲਾਇਆ, ਜੇ ਇਹ ਟੌਂਟ ਵੀ ਮਿਲਦੇ ਹੋਣੇ, ਕਿਉਂਕਿ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਨੇ।
ਹਾਂਜੀ ਬਿਲਕੁਲ, ਕਈ ਕਹਿੰਦੇ ਯਾਰ ਤੂੰ ਵੇਚ ਵੱਟ ਕੇ ਬਾਹਰ ਚਲੇ ਜਾ, ਕਹਿੰਦੇ ਮਤਲਬ ਗੱਡੀ ਅੱਜ ਕੱਲ੍ਹ ਦੀ ਕੀਮਤ ਆ ਗੱਡੀ ਦੀ, ਨਾਮ ਹੈ, ਵੇਚ ਵੱਟ ਕੇ ਬਾਹਰ ਚਲੇ ਜਾ।
ਹਾਂ
ਮੈਂ ਕਿਹਾ ਜੇ ਅਸੀਂ ਬਾਹਰ ਚਲੇ ਗਏ ਤਾਂ ਫਿਰ ਸੁਨੇਹਾ ਕੌਣ ਦਊ ਇੱਧਰ? ਕਿਉਂਕਿ ਅਸੀਂ ਦੇਖੋ ਸਾਡਾ ਸੁਨੇਹਾ ਵੀ ਬਾਹਰ ਮਾੜਾ ਨਹੀਂ ਹੈ, ਮੇਰੇ ਜਿਹੜੀ ਆਪਣੀ ਥਿੰਕ ਹੈ, ਬਾਹਰ ਮਾੜਾ ਨਹੀਂ ਹੈ, ਮਗਰ ਅਗਰ ਤੁਸੀਂ ਆਪਣਾ ਇੱਧਰ ਕਰੋੜਾਂ ਦਾ ਬਿਜ਼ਨਸ ਛੱਡ ਕੇ, ਲੱਖਾਂ ਰੁਪਏ ਛੱਡ ਕੇ, ਸਭ ਤੋਂ ਵੱਡੀ ਅਨਮੋਲ ਚੀਜ਼ ਆਪਣੀ ਫੈਮਿਲੀ ਛੱਡ ਕੇ ਤੁਸੀਂ ਬਾਹਰ ਜਾ ਰਹੇ ਹੋ, ਤਾਂ ਮੈਂ ਕਹਿੰਦਾ ਜਾਣਾ ਬਹੁਤ ਗਲਤ ਆ।
ਹੂੰ
ਆਪਣਾ ਇੱਧਰ ਰਹਿ ਕੇ ਅਗਰ ਅਸੀਂ ਆਪਣੇ ਪਰਿਵਾਰ 'ਚ ਰਹਿ ਕੇ ਕੰਮ ਕਰਦੇ ਹਾਂ ਤਾਂ ਬਹੁਤ ਵਧੀਆ ਰਿਜ਼ਲਟ ਹੈ।
ਅੱਛਾ, ਪਰਿਵਾਰ ਦਾ ਪੂਰਾ ਸਹਿਯੋਗ ਹੈ?
ਪੂਰਾ ਸਹਿਯੋਗ ਹੈ ਪਰਿਵਾਰ ਦਾ ਜੀ।
ਅੱਛਾ, ਫੂਡ ਫਿਰ ਪੂਰਾ ਅ, ਕੀ ਕੀ ਸਰਵ ਕਰਦੇ ਹੋ ਤੁਸੀਂ?
ਹਾਂਜੀ। ਮੇਰੇ ਕੋਲ ਮੈਮ ਕੜੀ ਚਾਵਲ ਹੁੰਦਾ ਜੀ, ਰਾਜਮਾ ਚਾਵਲ ਹੁੰਦਾ, ਰੋਟੀ ਹੁੰਦੀ ਆ ਅਤੇ ਨਾਲ ਮਿੱਠੀ ਅਤੇ ਨਮਕੀਨ ਲੱਸੀ ਹੁੰਦੀ ਹੈ।
ਅੱਛਾ।
ਜਿੱਦਾਂ ਸਿਆਲਾਂ ਸੀਜ਼ਨ ਆ ਜਾਂਦਾ, ਫਿਰ ਮੇਰੇ ਕੋਲੇ ਸਾਗ ਮੱਕੀ ਦੀ ਰੋਟੀ ਵਗੈਰਾ ਨਾਲ ਹੁੰਦਾ ਜੀ।
ਹਾਂ। ਅੱਛਾ, ਕਿਤੇ ਇਹ ਤਾਂ ਨਹੀਂ ਵੀ Fortuner ਰੱਖੀ ਹੈ, ਰੇਟ ਵੀ Fortuner ਦੇ ਹਿਸਾਬ ਨਾਲ ਹੋਣ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ ਮੈਮ।
ਹਾਂ
ਨਹੀਂ ਨਹੀਂ, ਰੇਟ ਨੋਰਮਲ ਰੇਟ ਆ, ਜਿੱਦਾਂ ਆਮ ਸੱਠ ਸੱਤਰ ਰੁਪਏ ਵਿਕਦਾ ਹੈ, ਮੇਰੇ ਕੋਲ ਵੀ ਸੱਤ ਰੁਪਏ ਰੇਟ ਹੈ ਜੀ।
ਹਾਂ
ਸੱਤਰ ਰੁਪਏ ਚਾਵਲ ਦੀ ਰੇਟ ਆ ਜੀ ਅਤੇ ਸੌ ਰੁਪਏ ਦੀ ਥਾਲੀ ਮੈਂ ਰੋਟੀ ਦੀ ਦਿੰਦਾ ਹੁੰਦਾ ਜੀ।
ਹਾਂ। ਅੱਛਾ
ਹਾਂਜੀ, ਉਹਦੇ 'ਚ ਰੋਟੀ ਜਿੱਦਾਂ ਕੋਈ ਵੱਧ ਘੱਟ ਖਾ ਲਏ ਜਾਂ ਨਾਲ ਕੁਛ, ਉਹ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਤਾਂ ਬਹੁਤ ਸੋਹਣਾ ਕੰਮ ਕੀਤਾ ਵੀਰ ਨੇ।
ਹਾਂਜੀ।
ਅੱਛਾ ਵੀਰ, ਅ, ਫਿਰ ਇੱਕ ਗੱਲ ਦੱਸੋ ਵੀ Fortuner ਸਪੈਸ਼ਲ ਢਾਬੇ ਲਾਉਣ ਲਈ ਲਿੱਤੀ ਸੀ ਕਿ ਪਹਿਲਾਂ ਤੋਂ ਹੀ ਸੀ?
ਨਹੀਂ ਮੈਮ, ਮੈਂ Fortuner ਕਾਫੀ ਟਾਈਮ ਪਹਿਲਾਂ ਲਈ ਸੀ।
ਹਾਂ
ਉਸ ਟਾਈਮ ਮੈਂ ਸਿੱਖੀ ਲਾਈਨ ਦੇ ਵਿੱਚ ਸੀਗਾ, ਕੀਰਤਨ ਕਰਦਾ ਸੀ। ਮਤਲਬ ਸਿੱਖ ਤਾਂ ਹੁਣ ਵੀ ਆ, ਅੰਮ੍ਰਿਤ ਛਕਿਆ ਹੋਇਆ।
ਹਾਂ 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 ਹਾਂ।
ਮੈਂ ਕੀਰਤਨ ਕਰਦਾ ਸੀਗਾ ਜੀ, ਕੀਰਤਨ ਕਰਨ ਵਾਸਤੇ ਲਈ ਸੀਗੀ।
ਅੱਛਾ। ਹਾਂ
ਚਲੋ ਕੀਰਤਨ ਕਰਦੇ ਕਰਦੇ ਕੁਛ ਸਮਾਂ ਇਸ ਤਰ੍ਹਾਂ ਦਾ ਆਇਆ ਕਿ ਲਾਈਨ ਮੈਨੂੰ ਚੇਂਜ ਕਰਨੀ ਪੈ ਗਈ ਥੋੜ੍ਹੀ ਜਿਹੀ, ਅਤੇ ਲਾਈਨ ਚੇਂਜ ਕਰਦੇ ਕਰਦੇ ਮੈਂ ਆਪਣੀ ਫੀਲਡ ਵੀ ਚੇਂਜ ਕੀਤੀ ਇਸ ਲਾਈਨ 'ਚ ਆ ਕੇ।
ਹਾਂ ਹਾਂ।
ਅਤੇ ਇੱਧਰ ਮੈਂ ਸੋਚਿਆ ਵੀ ਕੁਝ ਵੱਖਰਾ ਕਰੀਏ, ਤਾਂ ਵੱਖਰਾ ਮੈਂ ਇਹ ਕੀਤਾ ਵੀ Fortuner ਦੇ ਉੱਪਰ ਕੜੀ ਚੌਲ ਵੇਚਣੇ।
ਅੱਛਾ, ਅ, ਆਪਾਂ ਮੇਨ ਹਾਈਵੇ ਤੇ ਆ, ਤਾਂ ਹਾਈਵੇ ਤੇ ਯੰਗਸਟਰਸ ਵੀ ਰੁਕਦੇ ਹੋਣਗੇ, ਨੇੜੇ ਤੇੜੇ ਕਾਲਜਸ ਯੂਨੀਵਰਸਿਟੀਜ਼ ਵੀ ਪੈਂਦੀਆਂ ਨੇ ਸਰਹੰਦ, ਫਤਿਹਗੜ੍ਹ ਸਾਹਿਬ। ਫਿਰ ਇੱਕ ਵਾਰ ਤਾਂ ਆ ਕੇ ਕੋਈ ਨੌਜਵਾਨ ਵੀਰ ਵਗੈਰਾ ਕੋਈ ਆ ਕੇ ਕਹਿੰਦਾ ਹੋਊਗਾ ਵੀ ਵੀਰ ਤੂੰ ਤਾਂ ਸਿਰਾ ਕੀਤਾ ਪਿਆ, Fortuner 'ਚ ਫੂਡ ਸਰਵ ਕਰ ਰਹੇ ਹੋ।
ਹਾਂਜੀ ਮੈਮ, ਬਿਲਕੁਲ ਜੀ, ਸਪੈਸ਼ਲ ਆਉਂਦੇ ਆ ਸਾਡੇ ਕੋਲ। ਜਦੋਂ ਜਦੋਂ ਜਿਵੇਂ ਦੱਸਦੇ ਆ ਕੋਈ ਜਾ ਕੇ ਜਾਂ ਮਤਲਬ ਸਾਡੀਆਂ ਵੀਡੀਓਜ਼ ਵਗੈਰਾ ਜਾਂਦੀਆਂ, ਸਾਡੇ ਕੋਲ ਸਪੈਸ਼ਲ ਆਉਂਦੇ ਆ।
ਹਾਂ।
ਮਤਲਬ ਕਹਿੰਦੇ ਅਸੀਂ ਸੋਚਦੇ ਆ ਕਿ ਪੁੱਛਦੇ ਆ ਰਹੇ ਸੀ, ਮਤਲਬ ਉੱਥੇ ਰੁਕਣਾ ਉਹਨਾਂ ਕੋਲੇ।
ਅੱਛਾ। ਅੱਛਾ।
ਮਤਲਬ ਆ ਕੇ ਬਹੁਤ ਪ੍ਰਾਊਡ ਫੀਲ ਕਰਦੇ ਵੀ ਬਹੁਤ ਵਧੀਆ, ਚੰਗੀ ਗੱਲ ਆ ਤੁਸੀਂ ਇਹ ਕੰਮ ਕਰ ਰਹੇ ਹੋ। ਤੁਹਾਨੂੰ ਦੇਖ ਕੇ ਮਤਲਬ ਮੈਂ ਆਪਣੇ ਲਾਈਫ ਦੇ ਵਿੱਚ ਦੇਖਿਆ ਜਿਹਨੇ ਦੋ ਸਾਲ ਦੇ ਵਿੱਚ ਵੀ ਮੈਨੂੰ ਦੇਖ ਕੇ ਘੱਟੋ ਘੱਟ ਵੀ ਮੇਰੇ ਜਾਣ ਪਛਾਣ ਦੇ ਸੱਠ ਸੱਤਰ ਬੰਦਿਆਂ ਨੇ ਕੋਈ ਨਾ ਕੋਈ ਕੰਮ ਸ਼ੁਰੂ ਕੀਤਾ ਆਪਣਾ।
ਹਾਂ
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਚਲੋ ਜਿਹੜਾ ਮੈਂ ਮੈਸੇਜ ਦੇਣਾ ਚਾਹੁੰਦਾ ਸੀ ਉਹ ਲੋਕਾਂ ਤੱਕ ਪਹੁੰਚ ਗਿਆ ਅਤੇ ਲੋਕ ਆਪਣਾ ਕੰਮ ਕਰਨ ਲੱਗੇ ਨੇ।
ਹਾਂ
ਅਤੇ ਪੰਜਾਬੀ ਜਿਹੜੇ ਨੇ ਕੰਮ ਕਰਨ ਦੀ ਸ਼ਰਮ ਨਹੀਂ ਮਹਿਸੂਸ ਕਰ ਰਹੇ, ਜਿਹੜੇ ਪਹਿਲਾਂ ਕਰਦੇ ਸੀ।
ਹਾਂ ਹਾਂ।
ਜਿਹੜੇ ਮਤਲਬ ਪਹਿਲਾਂ ਕਹਿੰਦੇ ਸੀ ਨਹੀਂ ਯਾਰ ਇਹ ਕੰਮ ਮੈਂ ਕਿੱਦਾਂ ਕਰੂੰਗਾ, ਨਹੀਂ ਮੇਰੇ ਲੈਵਲ ਦਾ ਨਹੀਂ ਹੈ। ਮਤਲਬ ਅੱਜ ਮੈਂ ਸਮਝਦਾ ਵੀ ਉਹ ਲੋਕ ਕੰਮ ਕਰਨ ਲੱਗ ਗਏ ਆ ਜੀ, ਚੰਗੀ ਗੱਲ ਹੈ, ਬਹੁਤ ਵਧੀਆ।
ਅੱਛਾ, ਤੁਸੀਂ ਮਿਸ਼ਨ ਲਿਖਿਆ ਸਾਡਾ ਮਿਸ਼ਨ ਪੰਜਾਬ ਨੂੰ ਅੱਗੇ ਲੈ ਜਾਣਾ, ਇਹਦਾ ਕੀ ਮਤਲਬ ਸੋਚ ਕੇ ਤੁਸੀਂ ਕੀ ਮਾਈਂਡਸੈਟ 'ਚ ਆਇਆ ਵੀ ਆਹ ਚੀਜ਼ ਰੱਖਣੀ ਹੈ?
ਮੈਮ ਇਸ ਤਰ੍ਹਾਂ ਕਿ ਪੰਜਾਬ ਅੱਗੇ ਜਾਏਗਾ ਅਗਰ ਚੰਗੇ ਕੰਮ ਕਰਾਂਗੇ। ਚੰਗੇ ਕੰਮ ਹੁਣ ਆਪਾਂ ਵੇਖਦੇ ਹਾਂ, ਅਗਰ ਪੰਜਾਬ ਦੀ ਗੱਲ ਹੁੰਦੀ ਆ ਤੇ ਨਸ਼ਿਆਂ ਦੇ ਕਰਕੇ ਅੱਗੇ ਪੰਜਾਬ ਨੂੰ ਮੰਨਦੇ ਨੇ ਲੋਕ ਬਾਹਰਲੇ ਜਿਹੜੇ ਪੰਜਾਬ ਤੋਂ ਬਾਹਰ ਬੈਠੇ ਆ, ਜਾਂ ਗੈਂਗਸਟਰਾਂ ਕਰਕੇ ਪੰਜਾਬ ਨੂੰ ਅੱਗੇ ਮੰਨਦੇ ਨੇ। ਪਰ ਮੈਂ ਕਹਿੰਦਾ ਵੀ ਚੰਗਾ ਕੁਝ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਤੇ ਚੰਗਾ ਅਗਰ ਇੱਕ ਕਰੇਗਾ ਤਾਂ ਇੱਕ ਨੂੰ ਦੇਖ ਕੇ ਦਸ ਕਰਨਗੇ, ਅਗਰ ਦਸ ਕਰਨਗੇ ਤਾਂ ਅੱਗੇ ਪੰਜਾਬ ਦਾ ਨਾਮ ਜਾਏਗਾ।
ਅੱਛਾ, ਕੋਈ ਅਜਿਹਾ ਦਿਨ ਹੁੰਦਾ ਹਫ਼ਤੇ ਦੇ ਵਿੱਚ ਜਿਸ ਦਿਨ ਤੁਸੀਂ ਨਹੀਂ ਆਉਂਦੇ ਜਾਂ ਛੁੱਟੀ?
ਨਹੀਂ ਮੈਮ, ਇਸ ਦਾ ਕੁਝ ਦਿਨ ਨਹੀਂ ਹੁੰਦਾ। ਕਈ ਜੇ ਕਈ ਵਾਰ ਕੋਈ ਕੰਮ ਪੈ ਜਾਏ ਤਾਂ ਮੈਂ ਛੁੱਟੀ ਕਰਦਾ, ਨਹੀਂ ਮੈਂ ਛੁੱਟੀ ਨਹੀਂ ਕਰਦਾ।
ਅੱਛਾ, ਇੱਕ ਵਾਰ ਪ੍ਰੋਪਰ ਐਡਰੈਸ ਦੱਸ ਦਿਓ ਵੀਰ ਜੀ ਵੀ ਮੈਂ ਇੱਥੇ ਕੁ ਕਰਕੇ ਖੜ੍ਹਾ ਤਾਂ ਕਿ ਕੋਈ ਵੀਰ ਦੂਰ ਦਰਾਡੇ ਤੋਂ ਦੇਖ ਰਿਹਾ ਤੇ ਉਹਨੇ ਤੁਹਾਡੇ ਕੋਲ ਆਉਣਾ ਤਾਂ ਉਹ ਆ ਸਕੇ।
ਹਾਂਜੀ ਮੈਮ, ਜਦੋਂ ਆਪਾਂ ਖੰਨਾ ਗੋਬਿੰਦਗੜ੍ਹ ਤੋਂ ਆਉਂਦੇ ਹਾਂ ਜੀ, ਸਰਹੰਦ ਤੋਂ ਡੇਢ ਕਿਲੋਮੀਟਰ ਪਹਿਲਾਂ ਜੀ ਚੀਮਾ ਹਵੇਲੀ ਆਉਂਦੀ ਹੈ, ਉਦੋਂ ਜਿਹੜਾ ਖਾਨਪੁਰ ਵਾਲਾ ਪੁਲ ਹੈ, ਪੁਲ ਉੱਤਰਦੀ ਸਾਰ ਹਾਈਵੇ ਦੇ ਉੱਪਰ ਹੀ ਆਪਣੀ ਗੱਡੀ ਖੜ੍ਹੀ ਹੁੰਦੀ ਹੈ।
ਹਾਂਜੀ। ਅੱਛਾ। ਬਹੁਤ ਚੰਗਾ ਲੱਗਿਆ ਵੀਰ ਤੁਹਾਨੂੰ ਮਿਲ ਕੇ, ਉਮੀਦ ਕਰਦੇ ਹਾਂ ਤੁਹਾਡਾ ਕੰਮ ਦਿਨ ਰਾਤ ਅ, ਅੱਗੇ ਵਧੇ, ਤਰੱਕੀ ਕਰੇ ਤੇ ਹੋਰ ਨੌਜਵਾਨ ਦੇਖ ਕੇ ਜਿਹੜਾ ਵੀਰ ਨੂੰ ਸੇਧ ਲੈਣ ਤੇ ਕੰਮ ਜਿਹੜਾ ਅਜਿਹਾ ਸ਼ੁਰ ਅ, ਸ਼ੁਰੂ ਕਰ ਸਕਣ, ਕਿਉਂਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
Thank you.
ਸੋਚ ਬੰਦੇ ਦੀ ਛੋਟੀ ਹੋ ਜਾਂਦੀ ਹੈ। ਦੇਖਿਆ ਜਾਵੇ, Fortuner ਦੇ ਵਿੱਚ ਢਾਬਾ ਸੈੱਟ ਕੀਤਾ ਹੋਇਆ, ਹਾਈਵੇ ਦੇ ਉੱਤੇ ਖੜੇ ਹਾਂ। ਜ਼ਰੂਰ ਆਓ, ਘਰ ਵਰਗਾ ਫੂਡ ਹੈ, ਤੁਸੀਂ ਆਨੰਦ ਮਾਣੋ। ਦੇਖਦੇ ਰਹੋ Bolly Holly Baba। ਮੈਨੂੰ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ।